ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਾਜਸਥਾਨ ਨੂੰ ਹੁਣ ਪਾਣੀ ਜਿਹੜਾ ਉਹ ਛੱਡਿਆ। ਅਸਲ ਦੇ ਵਿੱਚ ਚਾਹੀਦਾ ਪਤਾ ਕੀ ਆ? ਲਾਲਜੀਤ ਭੁੱਲਰ ਜੀ ਤਕਰੀਬਨ ਸਭਰਾ ਬੰਨ੍ਹ ਦੇ ਉੱਤੇ ਰੋਜ਼ ਗੇੜਾ ਮਾਰਦੇ ਆ। ਜੇ ਰੋਜ਼ ਗੇੜਾ ਮਾਰਦੇ ਜੇ ਤੁਸੀਂ, ਤੇ ਆਹ ਜਿਹੜੀ ਜ਼ਿੰਮੇਵਾਰੀ ਕਿਹਦੀ ਬਣਦੀ ਆ ਵੀ ਹੁਣ ਟਾਈਮ ਵੇਖ ਲਓ ਕੀ ਹੋਇਆ ਵਾ। ਇਸ ਟਾਈਮ ਤੇ 8:30 ਦਾ ਟਾਈਮ ਹੋਣ ਵਾਲਾ ਵਾ। ਹੁਣ ਮੁੱਠਿਆਂ ਵਾਲਿਆਂ ਵੱਲੋਂ ਆ ਕੇ ਜਦੋਂ ਵੇਖੀ ਉੱਥੇ ਲੋਕਾਂ ਦੀ ਹਾਲਤ ਮਾੜੀ, ਤੇ ਉਧਰੋਂ ਆ ਕੇ ਤੇ ਹੁਣ ਮਤਲਬ ਗੱਲ ਕੀਤੀ ਆ। ਔਰ ਆਹ ਹੁਣ ਜਿਹੜੇ ਆ ਉਹ ਫੱਟੇ ਚੁੱਕਣੇ ਜਿਹੜੇ ਉਹ ਸ਼ੁਰੂ ਕੀਤੇ ਆ। ਰਾਜਸਥਾਨ ਦੀਆਂ ਨਹਿਰਾਂ ਬਿਲਕੁਲ ਖਾਲੀ ਪਈਆਂ ਸੀ। ਹਾਂ, ਸ਼ੇਅਰ ਕਰੀ ਜਾਓ ਵੀਰ, ਸ਼ੇਅਰ ਦਬਾ ਕੇ ਕਰੀ ਜਾਓ ਜੇ, ਕਿਉਂਕਿ ਜੇ ਕੁਝ ਕਰਨਾ ਜੇ ਤੇ ਫਿਰ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਾਂ ਨੂੰ ਇੱਥੇ ਲੜਨਾ ਪਊਗਾ ਆਉਣ ਵਾਲੇ ਦਿਨਾਂ 'ਚ। ਹਾਂਜੀ, ਸਤਵੀਰ ਸਿੰਘ ਜੀ, ਚੜ੍ਹਦੀ ਕਲਾ ਵੀਰੇ। ਹਾਂ, ਹਰਵਿੰਦਰ ਸਿੰਘ ਜੀ ਕਾਹਲੋਂ ਸਾਹਿਬ, ਚੜ੍ਹਦੀ ਕਲਾ। ਹਾਂ, ਸ਼ੇਅਰ ਕਰੀ ਜਾਓ ਜੀ। ਆ ਹੁਣ ਭਾਈ ਇਸ ਟਾਈਮ ਤੇ ਜਿਹੜੀਆਂ ਨਹਿਰਾਂ ਅੱਧੀਆਂ ਸੀ ਰਾਜਸਥਾਨ ਵਾਲੀਆਂ, ਕਿਉਂਕਿ ਇਹ ਕਹਿੰਦੇ ਆ ਸਿਲਟ ਪੈਂਦੀ ਆ, ਨੁਕਸਾਨ ਹੁੰਦਾ ਵਾ। ਹੁਣ ਅੱਗੇ ਲੋਕ ਡੁੱਬ ਜਾਣ, ਮਰ ਜਾਣ, ਤਰ ਜਾਣ, ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ, ਪਰ ਕਹਿੰਦੇ ਵੀ ਸਿਲਟ ਨਾ ਪਵੇ। ਇੱਧਰ ਸਿਲਟ ਬਚਾਉਣ ਡਏ। ਹਾਂ, ਸੁਖ ਗਿੱਲ ਜੀ, ਗੁਰਜੰਟ ਸਿੰਘ ਗਿੱਲ, ਸਮੀਤ ਪੰਨੂ ਜੀ, ਹਰਪ੍ਰੀਤ, ਹਾਂਜੀ, ਜਗਰਾਜ ਰਾਜਸਥਾਨੀ ਜੀ, ਚੜ੍ਹਦੀ ਕਲਾ। ਰਣਜੀਤ ਚੀਮਾ ਵੀ ਸ਼ੇਅਰ ਕਰ ਦਿਓ। ਮਤਲਬ ਹੁਣ ਇਸ ਟਾਈਮ ਤੇ ਆ ਜਿਹੜੇ ਆ ਕਰਮਚਾਰੀ ਲੱਗੇ ਹੋਏ ਆ, ਔਰ ਅੱਜ ਸਵੇਰ ਦੇ ਉਧਰ ਪਰੇ ਬੰਡਾਲੇ ਵਾਲੇ ਮੁੱਠਿਆਂ ਵਾਲੀ ਸਾਈਡ ਤੇ ਉੱਥੇ ਸਾਰੇ ਲੱਗੇ ਹੋਏ ਸਾਂ। ਸੋ ਅਸੀਂ ਕਹਿੰਦੇ ਆ ਵੀ ਜੇ ਕਿਤੇ ਮੰਤਰੀ ਵਾਕਿਆ ਹੀ ਇਮਾਨਦਾਰੀ ਨਾਲ ਕੰਮ ਕਰਨ, ਚਾਰ ਚਾਰ ਮੰਤਰੀ, ਪੰਜ ਪੰਜ ਮੰਤਰੀ ਆ ਕੇ ਚਲੇ ਗਏ ਇੱਥੋਂ, ਵਿਜ਼ਿਟ ਕੀਤਾ ਵਾ, ਮਤਲਬ ਅਗਨ ਬੋਟ ਦੇ ਵਿੱਚ ਹੂਟੇ ਲਏ ਆ। ਔਜਲਾ ਸਾਹਿਬ, ਚੜ੍ਹਦੀ ਕਲਾ ਵਾ। ਅਗਨ ਬੋਟ ਦੇ ਵਿੱਚ ਹੂਟੇ ਲਏ ਆ। ਜੇ ਉਹ ਹੂਟੇ ਲਏ ਆ ਤੇ ਹੂਟੇ ਲੈਂਦੇ ਲੈਂਦੇ ਕਿਤੇ ਵਿੱਚ ਦੀ ਦਰਿਆ ਦੇ ਐ ਨੂੰ ਆ ਜਾ ਕਰਨ ਤੇ ਚੈੱਕ ਕਰ ਜਾ ਕਰਨ ਇੱਕ ਵਾਰ ਨਹਿਰਾਂ, ਇਹਨਾਂ ਦੇ ਵਿੱਚ ਪਾਣੀ ਛਡਵਾ ਜਾ ਕਰਨ, ਕਿਉਂਕਿ ਨਹਿਰਾਂ ਦੀ ਕਪੈਸਿਟੀ ਆ 23,000 ਕਿਊਸਕ। ਜਦੋਂ ਪੰਜਾਬ ਨੂੰ ਪਾਣੀ ਦੀ ਲੋੜ ਹੁੰਦੀ ਆ, 23,000 ਕਿਊਸਕ ਤੋਂ ਵੀ ਵੱਧ ਹੀ ਛੱਡਿਆ ਜਾਂਦਾ ਵਾ। ਪਰ ਅੱਜ ਪੰਜਾਬ ਡੁੱਬ ਰਿਹਾ ਵਾ ਤੇ ਇਹਨਾਂ ਦਾ 10,000 ਕਿਊਸਕ ਪਾਣੀ ਜਿਹੜਾ ਵਾ ਉਹ ਕੀਤਾ ਹੋਇਆ ਵਾ। ਹਾਂਜੀ, ਹਾਂਜੀ, ਸੁਖਦੇਵ ਸਿੰਘ ਮੰਡ ਸਾਹਿਬ, ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਹਾਂਜੀ, ਪ੍ਰਗਟ ਸਿੰਘ, ਹਾਂਜੀ, ਹਾਂਜੀ, ਖਹਿਰਾ ਸਾਹਿਬ, ਅਵਤਾਰ ਸਿੰਘ ਭੁੱਲਰ ਜੀ, ਚੜ੍ਹਦੀ ਕਲਾ। ਸੋ ਇਹਨਾਂ ਦਾ ਪਾਣੀ ਜਿਹੜੀ ਕਪੈਸਿਟੀ ਆ, 13,000 ਕਿਊਸਕ ਪਾਣੀ ਜਿਹੜਾ ਵਾ ਉਹ ਹੋਰ ਛੱਡਿਆ ਜਾ ਸਕਦਾ ਵਾ। ਪਰਸੋਂ ਜਦੋਂ ਇਹਨਾਂ ਨਹਿਰਾਂ ਦੇ ਵਿੱਚ ਪਾਣੀ ਛਡਵਾ ਕੇ ਗਏ ਸਾਂ, ਆਹ ਬੂਟੀ ਤੁਰ ਪਈ ਆ, ਤੁਹਾਨੂੰ ਹਨੇਰਾ ਕਰਕੇ ਦਿਸ ਨਹੀਂ ਰਹੀ ਹੋਊਗੀ, ਜਦੋਂ ਚੁੱਕੇ ਗਏ ਗੇਟ ਦੇ ਨਾਲ ਹੀ ਬੂਟੀ ਤੁਰ ਪਈ ਆ।
ਪਰਸੋਂ ਜਦੋਂ ਛੁਡਵਾ ਕੇ ਗਏ ਹਾਂ, ਅਗਲੇ ਬੰਨੇ ਮਤਲਬ 14 ਇੰਚ ਪਾਣੀ ਦਾ ਫਰਕ ਪੈ ਗਿਆ ਸੀ ਜਦੋਂ ਜਾ ਕੇ ਨਿਸ਼ਾਨੀਆਂ ਫੱਤੇਵਾਲ ਵੇਖੀਆਂ। ਹਾਂਜੀ, ਜਗਦੀਪ ਸੰਧੂ ਸਾਹਿਬ, ਹਾਂਜੀ, ਖਹਿਰਾ ਸਾਹਿਬ, ਸੰਦੀਪ ਰੰਧਾਵਾ ਜੀ, ਬਚਿੱਤਰ ਸਿੰਘ ਵਿਰਕ ਸਾਹਿਬ, ਹਰਭਜਨ ਜੀ, ਗੁਰਸਾਹਿਬ ਜੀ, ਸਿੱਧੂ ਸਾਹਿਬ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹਾਂਜੀ, ਹਾਂਜੀ, ਹਰਭਜਨ ਵਿਰਕ ਜੀ, ਕੋਈ ਨਹੀਂ, ਇਹ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਆਹ ਇੱਕ ਨਹਿਰ ਜਿਹੜੀ ਆ, ਇਹਦੇ ਤੇ ਫੱਟੇ ਜਿਹੜੇ ਆ ਉਹ ਚੁੱਕ ਦਿੱਤੇ ਆ, ਉਹ ਦੂਜੀ ਦੇ ਅਗਲੇ ਬੰਨੇ ਚੁੱਕਣ ਲੱਗੇ ਆ। ਹਾਂਜੀ, ਪਰਮਜੀਤ ਭੁੱਲਰ ਸਾਹਿਬ, ਰਜਿੰਦਰ ਭੁੱਲਰ ਜੀ, ਗੁਰਦੇਵ ਸਿੰਘ, ਚੜ੍ਹਦੀ ਕਲਾ ਵੀਰੇ। ਹਾਂਜੀ, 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 ਜਰਮਨਜੀਤ ਜੀ, ਚੜ੍ਹਦੀ ਕਲਾ। ਤੁਹਾਡੇ ਸਾਰਿਆਂ ਦੇ ਮਤਲਬ ਅਸ਼ੀਰਵਾਦ ਆ, ਤੁਹਾਡੇ ਸਾਰਿਆਂ ਦਾ ਸਹਿਯੋਗ ਵਾ ਤੇ ਇਹ ਸਾਰਾ ਕੁਝ ਹੋ ਰਿਹਾ। ਸੋ ਆਓ ਤਕੜੇ ਹੋ ਕੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਮੰਚ ਤੇ ਹੋਈਏ। ਹਾਂਜੀ, ਕੇਪੀ ਜੀ, ਹਾਂ, ਮੁਖਬੈਨ ਜੀ, ਰਣਜੀਤ ਸਿੰਘ ਸਭਰਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰੋ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਵਰਕ ਹੋ ਰਿਹਾ ਵਾ। ਇੱਕ ਨਹਿਰ ਦੇ ਵਿੱਚ ਪਾਣੀ ਛੱਡਤਾ ਤੇ ਦੂਜੀ ਦੇ ਵਿੱਚ ਆਵੇ, ਫਿਰ ਤਿਆਰੀ ਆ। ਹੁਣ ਤੁਹਾਨੂੰ ਪਾਣੀ ਬੋਲਦਾ ਵੀ ਸੁਣਦਾ ਹੋਊਗਾ। ਹਾਂਜੀ, ਮੁਮਰਾ ਜੀ, ਸੁਰਿੰਦਰ ਜੀ, ਜਸਬੀਰ ਢਿੱਲੋਂ ਜੀ, ਬਚਿੱਤਰ ਭਾਜੀ, ਚੜ੍ਹਦੀ ਕਲਾ। ਹਰਜੀਤ ਜੀ, ਗੁਰਮੁਖ ਸਿੰਘ ਜੀ, ਚੜ੍ਹਦੀ ਕਲਾ ਵੀਰੇ। ਤਗੜੇ ਹੋ ਜੋ, ਏਕੇ ਦੇ ਬਲ ਦੇ ਨਾਲ ਆਪਾਂ ਜਿੱਤਾਂਗੇ। ਹਰ ਹਾਲ ਦੇ ਵਿੱਚ ਇਸ ਸੰਕਟ ਦੀ ਘੜੀ ਦੇ ਵਿੱਚੋਂ ਪੰਜਾਬ ਨਿਕਲੂਗਾ। ਗੁਰਸਾਹਿਬ ਜੀ, ਹਾਂਜੀ, ਅਮਰ ਰੰਧਾਵਾ ਜੀ, ਚੜ੍ਹਦੀ ਕਲਾ ਵੀਰੋ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ। ਹਾਂਜੀ, ਰੂਪ ਸਿੰਘ ਸੰਧੂ ਸਾਹਿਬ, ਤਕੜੇ ਹੋ ਕੇ ਸਹਿਯੋਗ ਕਰੋ। ਪੰਜਾਬ ਡੁੱਬਦਾ ਜਾ ਰਿਹਾ, ਮਰਦਾ ਜਾ ਰਿਹਾ, ਇਹਨੂੰ ਬਚਾਉਣਾ ਵਾ ਆਪਾਂ ਸਾਰਿਆਂ। ਸੋ ਆਹ ਜਿਹੜੇ ਗੇਟ ਆ ਸਾਰੇ, ਇਹ ਮਤਲਬ ਤਲਖ ਕਲਾਮੀ ਵੀ ਹੋਈ ਅੱਜ ਯਾਰ, ਜਿਹੜੀ ਮੈਂ ਕਦੀ ਕੀਤੀ ਨਹੀਂ, ਪਰ ਅੱਜ ਕਰਨੀ ਪਈ ਜਦੋਂ ਹਾਲਤ ਵੇਖੀ ਅੱਗੇ ਡੁੱਬਦਿਆਂ ਦੀ, ਕਿਉਂਕਿ ਹਾਂਜੀ, ਬੰਨ੍ਹ ਪੂਰਾ ਉੱਥੇ ਰਿਸਦਾ ਸੀ, ਐਸ ਕਰਕੇ ਉੱਥੋਂ ਸਿੱਧੀ ਗੱਡੀ ਭਜਾਈ। ਰਣਜੀਤ ਸਿੰਘ ਚੂਹਰੇਵਾੜ ਸਾਹਿਬ, ਚੜ੍ਹਦੀ ਕਲਾ। ਹਾਂਜੀ, ਹਾਂਜੀ, ਕਰਨਵੀਰ ਜੀ, ਜਤਿੰਦਰ ਭਾਜੀ, ਚੜ੍ਹਦੀ ਕਲਾ, ਮਨਜਿੰਦਰ ਸਿੰਘ ਸੰਧੂ, ਬਲਜੀਤ ਸਿੰਘ ਸਰਾਂ, ਹਾਂਜੀ, ਚੜ੍ਹਦੀ ਕਲਾ ਵੀਰੋ, ਚੜ੍ਹਦੀ ਕਲਾ। ਗੁਰਜੀਤ ਸਿੰਘ ਵਿਰਦੀ ਸਾਹਿਬ, ਜੈਮਲ ਸਿੰਘ ਜੀ, ਜਰਨੈਲ ਸਿੰਘ ਜੀ, ਹਾਂਜੀ, ਨਿਰਮਲ ਭਾਜੀ, ਚੜ੍ਹਦੀ ਕਲਾ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਵਾ। ਕਰ ਦਿਓ, ਕਰ ਦਿਓ, ਕਰ ਦਿਓ ਵੀਰੋ, ਚਾਨਣ ਪਾ ਦਿਓ ਇੱਕ ਵਾਰ। ਤੁਹਾਡੇ ਇਸ ਸਹਿਯੋਗ ਨਾਲ ਅੱਗੋਂ ਬਹੁਤ ਬੜੀ ਰਾਹਤ ਮਿਲਣੀ ਜੀ। ਅਗਲੇ ਬੰਨੇ ਬਹੁਤ ਰਾਹਤ ਮਿਲਣੀ ਆ, ਤੁਹਾਡੀ ਖਿੱਚ ਲੈ ਜਾਈ ਨਹੀਂ ਜਾਣੀ ਸ਼ੇਰੋ। ਹਾਂਜੀ, ਸੁਖਬੀਰ ਢਿੱਲੋਂ ਸਾਹਿਬ, ਚੜ੍ਹਦੀ ਕਲਾ ਜੀ। ਆਹ ਪਾਣੀ ਹੁਣ ਤੁਸੀਂ ਵੇਖ ਰਹੇ ਜੇ, ਮਤਲਬ ਆ ਚੁੱਕੇ ਜਾ ਰਿਹਾ ਗੇਟ ਤੇ ਪਾਣੀ ਵਧ ਰਿਹਾ। ਸੋ ਇਹਦੇ ਤੇ ਆਪਾਂ ਨੂੰ ਲਗਾਤਾਰ ਲੜਨਾ ਪੈਣਾ ਵਾ, ਲੜਾਈ ਕਰਨੀ ਪੈਣੀ ਆ।
ਮੰਤਰੀਆਂ ਨੂੰ ਇੱਥੇ ਕਹਾਂਗੇ, ਜਿੰਨੇ ਵੀ ਇੱਥੇ ਆ ਰਹੇ ਆ ਸਭਰਾ ਬੰਨ੍ਹ ਦੇ ਉੱਤੇ, ਵੀ ਤੁਸੀਂ ਭਈ ਇੱਕ ਵਾਰਾਂ ਜੇ ਸੱਚੀ ਸਾਡੇ ਜੇ ਲੋਕਾਂ ਦੇ ਜੇ ਤੇ ਗੇੜਾ ਜ਼ਰੂਰ ਮਾਰਿਆ ਕਰੋ। ਇੱਕ ਵਾਰਾਂ ਨਹਿਰਾਂ ਦੀ ਸਥਿਤੀ ਵੇਖ ਜਾਇਆ ਕਰੋ। ਰਾਜਸਥਾਨ ਵਾਲੇ ਪਾਣੀ ਮੰਗ ਰਹੇ ਆ ਵਿਰਕ ਸਾਹਿਬ, ਰਾਜਸਥਾਨ ਵਾਲੇ ਪਾਣੀ ਮੰਗ ਰਹੇ ਆ ਤੇ ਪਰ ਇਹ ਕਹਿੰਦੇ ਸਿਲਟ ਪੈ ਰਹੀ ਆ ਨਹਿਰਾਂ ਨੂੰ ਅਟਣ ਤੋਂ ਬਚਾਉਣ ਲਈ। ਲੋਕ ਅੱਗੇ ਮਰ ਜਾਣ, ਰਹਿ ਜਾਣ, ਇਹਨਾਂ ਨੂੰ ਕੋਈ ਮਤਲਬ ਨਹੀਂ। ਹਾਂਜੀ ਅਮਰਵੀਰ ਜੀ, ਅੰਮ੍ਰਿਤਵੀਰ ਜੀ, ਹਾਂਜੀ। ਸੁਖਦੇਵ ਸਿੰਘ ਪੱਡਾ ਸਾਹਿਬ ਚੜ੍ਹਦੀ ਕਲਾ, ਨਿਰਮਲ ਭਾਜੀ ਚੜ੍ਹਦੀ ਕਲਾ। ਸੋ ਆ ਵੀਰੇ ਮਗਰਲਾ ਰਹਿ ਗਿਆ ਕਿ ਚੁੱਕਤਾ ਜਿਹੜਾ ਮਗਰਲਾ? ਆ ਵੀਰੇ ਚੁੱਕਤਾ? ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਕਰੋ ਫ੍ਰੀ ਯੋਧਿਓ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਬਚਣਾ। ਚੜ੍ਹਦੀ ਕਲਾ, ਚੜ੍ਹਦੀ ਕਲਾ ਯੋਧਿਆ। ਐ ਤੇਰੀਆਂ ਝੰਡੇ ਤੇਰੇ ਕੇ ਚੁੱਕ ਦੇ ਮੇਰਾ ਪੁੱਤ। ਸ਼ਾਬਾਸ਼। ਹਾਂਜੀ, ਗੱਬਰ ਸੰਧੂ ਜੀ, ਬਚਿੱਤਰ ਸਿੰਘ ਢਿੱਲੋਂ ਸਾਹਿਬ, ਸੰਧੂ ਸਾਹਿਬ, ਚੜ੍ਹਦੀ ਕਲਾ। ਸਭ ਯੋਧੇ ਆ ਲੱਗੇ ਹੋਏ ਆ, ਸਾਰੇ ਕਰਮਚਾਰੀ। ਮਤਲਬ ਆ ਵੇਖੋ, ਭੱਜਾ ਹੀ ਫਿਰਦਾ ਉਹ ਜਿਹੜਾ ਉੱਪਰ ਵਾ, ਉਹ ਤਾਂ ਭੱਜਾ ਹੀ ਫਿਰਦਾ ਵਾ। ਪਤਾ ਨਹੀਂ ਉਹਨੂੰ ਕਿੰਨੀਆਂ ਖੁਸ਼ੀਆਂ ਚੜ੍ਹੀਆਂ ਹੋਣ ਵੀ ਯਾਰ ਗੇਟ ਖੋਲ੍ਹਣ ਡਿਆ ਮੈਂ, ਭੱਜਾ ਹੀ ਫਿਰਦਾ ਉਹ। ਤੁਹਾਡੇ ਸਹਿਯੋਗ ਤੋਂ ਬਗੈਰਾ ਕੁਝ ਨਹੀਂ ਬਣਨਾ। ਸੋ ਚੁੱਕਦੇ ਚੁੱਕਦੇ ਖੁੱਲ੍ਹੇ ਦਿਲ ਨਾਲ ਕਰਦੇ ਵਿਹਲੇ ਇਹਨਾਂ ਨੂੰ ਥੱਲੇ। ਹਾਂਜੀ, ਬਲਜੀਤ ਸਿੰਘ ਸਰਾਂ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਤੇਰੇ ਆ ਬੱਲੇ। ਹਾਂਜੀ, ਗੁਰਬਿੰਦਰ ਸਿੰਘ ਜੀ, ਚੜ੍ਹਦੀ ਕਲਾ। ਅਮਨ ਬਾਠ ਜੀ, ਚੜ੍ਹਦੀ ਕਲਾ, ਚੜ੍ਹਦੀ। ਬਹੁਤ ਵਧੀਆ ਬਾਠ ਸਾਹਿਬ, ਚੜ੍ਹਦੀ ਕਲਾ। ਮੱਲ੍ਹੀ ਸਾਹਿਬ, ਕਾਇਮ ਹੋ ਜਾਓ। ਆਹ ਵੇਖੋ, ਜਿੱਧਰੋਂ ਜਿੱਧਰੋਂ ਚੁੱਕਿਆ ਜਾਂਦਾ, ਪਾਣੀ ਦੀਆਂ ਫੁਹਾਰਾਂ ਵੇਖੋ ਕਿਵੇਂ ਪੈਂਦੀਆਂ ਵਾ। ਰਾਜਸਥਾਨ ਵਾਲੇ ਰੱਜ ਰੱਜ ਕੇ ਪਾਣੀ ਪੀਣਗੇ ਤੇ ਆਪਣੇ ਜਿਹੜਾ ਇੰਨਾ ਖਰਾਬ ਕਰ ਰਿਹਾ ਆਪਾਂ ਨੂੰ, ਉਹ ਹਟੂਗਾ। ਆ ਸਾਰੇ ਗੇਟ ਆ ਇੱਧਰ ਗੁਰਦੁਆਰਾ ਸਾਹਿਬ ਵਾਲੀ ਸਾਈਡ ਵਾ ਤੇ ਇੱਧਰਲੇ ਬੰਨੇ ਜਿਹੜਾ ਹਰੀਕੇ ਵੱਡਾ ਪੁਲ ਵਾ, ਜਿਹੜਾ ਪਿੱਛੇ ਅੱਗੇ ਪਾਕਿਸਤਾਨ ਵਾਲੇ ਬੰਨੇ, ਹੁਸੈਨੀ ਵਾਲੇ ਬੰਨੇ ਜਾਂਦਾ ਵਾ, ਸਭਰਾਵਾਂ ਥਾਣੀ ਹੋ ਕੇ ਪਰੇ ਫਾਜ਼ਿਲਕੇ ਨੂੰ ਜਾਂਦਾ ਵਾ, ਫਿਰੋਜ਼ਪੁਰ ਨੂੰ, ਉਹ ਆ। ਹਾਂਜੀ, ਰਾਜਸਥਾਨ ਵਾਲਿਆਂ ਵੀਰਾਂ ਨੂੰ ਪਾਣੀ ਦੀ ਲੋੜ ਵਾ ਤੇ ਉਹ ਭੇਜ ਰਹੇ ਆ, ਭੇਜ ਰਹੇ। ਉਹਨਾਂ ਦੀਆਂ ਸਵੇਰੇ ਵੀਡੀਓ ਵੇਖੀਆਂ ਸੀ ਵੀ ਮੂੰਗੀ ਉਹਨਾਂ ਦੀ ਸੁੱਕ ਰਹੀ ਆ। ਸੋ ਆਹ ਯੋਧੇ ਸਵੇਰ ਦੇ ਨਾਲ ਵਾ, ਲਗਾਤਾਰ ਸੇਵਾਵਾਂ ਵੀ ਕੀਤੀਆਂ ਉਹਨਾਂ ਨੇ, ਕੱਲੇ ਕੱਲੇ ਨੂੰ ਘਰ ਜਾ ਕੇ ਰਾਸ਼ਨ ਵੰਡਿਆ, ਪਾਣੀ ਦੇ ਵਿੱਚ ਦੀ ਗੱਡੀਆਂ ਭਜਾਈ ਫਿਰਦੇ ਰਹੇ। ਸੋ ਇਹ ਕੋਈ ਰਾਜਨੀਤੀ ਨਹੀਂ ਗੀ। ਰਾਜਨੀਤੀ ਕਰਨੀ ਇਹ ਸਾਡਾ ਮਤਲਬ ਜਿਹੜੀ ਸੌੜੀ ਰਾਜਨੀਤੀ ਕਰਨੀ ਸਾਡਾ ਕੰਮ ਨਹੀਂ। ਹਾਂ, ਸਿਆਣੀ ਰਾਜਨੀਤੀ ਜ਼ਰੂਰ ਕਰਾਂਗੇ, ਕਿਉਂਕਿ ਨੀਤੀ ਉਹ ਬਣਾਊ ਜਿਹਨੂੰ ਰਾਜ ਕਰਨ ਦਾ ਪਤਾ ਵੀ ਰਾਜ ਕਰਨਾ ਕਿਵੇਂ ਆ। ਸੋ ਆਓ ਸਾਰੇ ਹੀ, ਇਕਬਾਲ ਸਿੰਘ ਜੀ ਸੰਧਾਵਾਲੀਆ ਸਾਹਿਬ, ਗੁਰਦੀਪ ਸਿੰਘ, ਵਿਸ਼ਵਦੀਪ ਆਜ਼ਾਦ, ਚੜ੍ਹਦੀ ਕਲਾ ਵੀਰੋ, ਚੜ੍ਹਦੀ ਕਲਾ। ਤਾਂ ਮੈਂ ਨਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆ, ਉਹ ਤੁਸੀਂ ਵੇਖ ਰਹੇ ਜੇ ਸਾਰੇ ਲਗਾਤਾਰ ਆ ਕਰਮਚਾਰੀ ਲੱਗੇ ਹੋਏ ਆ। ਆਵੇ ਆਹ ਚੁੱਕੀ ਜਾਣ ਡੇ ਹੁਣ ਗੇਟ। ਐ ਗਰਾਰੀਆਂ ਭੱਜਣ ਡੀਆਂ ਹੁਣ, ਹੈਂ, ਗਰਾਰੀਆਂ ਭੱਜਣ ਡੀਆਂ। ਸੁਖਪਾਲ ਗਿੱਲ ਜੀ, ਹਾਂਜੀ, ਇਕਬਾਲ ਵੜਿੰਗ ਜੀ, ਤਗੜੇ ਹੋ ਕੇ ਸ਼ੇਅਰ ਕਰੀ ਜਾਓ ਨਾਲ ਦੀ ਨਾਲ, ਨਾਲ ਦੀ ਨਾਲ ਭਾਈ ਸ਼ੇਅਰ ਕਰੀ ਜਾਓ। ਸਰਬਜੀਤ ਸਿੰਘ ਗਿੱਲ, ਹਾਂਜੀ, ਚੜ੍ਹਦੀ ਕਲਾ ਵੀਰੇ। ਹਾਂਜੀ, ਮਿਹਰਬਾਨ ਸਿੰਘ ਜੀ, ਆਓ ਵੀਰ, ਵੀਰ ਚੜ੍ਹਦੀ ਕਲਾ। ਝੰਡੇ ਤੇਰੇ ਝੰਡੇ ਯੋਧਿਆ, ਤੇਰੇ ਝੰਡੇ ਹੋ ਗਏ, ਤੇਰੇ ਝੰਡੇ ਹੋ ਗਏ। ਹੈਂ, ਰਾਜਸਥਾਨ ਵਾਲਿਆਂ ਹੁਣੇ ਤੈਨੂੰ ਦੱਸ ਦੇਣਾ ਵਾ ਵੀ ਪਾਣੀ ਆ ਗਿਆ ਸਾਡੇ ਵੀ। ਆ ਠੀਕ ਆ, ਠੀਕ ਆ, ਠੀਕ ਆ ਕੁਲਵੰਤ ਸਿੰਘ। ਹਾਂਜੀ, ਦਲਜੀਤ ਜੀ, ਚੜ੍ਹਦੀ ਕਲਾ। ਲਓ ਜੀ, ਆਹ ਰਾਜਸਥਾਨ ਵਾਲੀ ਵੱਡੀ ਨਹਿਰ ਦਾ ਲਾਸਟ ਗੇਟ ਜਿਹੜਾ ਰਹਿ ਗਿਆ ਦਲਜੀਤ ਜੀ। ਸੋ ਇਹਨਾਂ ਕਰਮਚਾਰੀ ਵੀਰਾਂ ਨੇ ਮਤਲਬ ਪੂਰੀ ਖੇਚਲ ਕੀਤੀ। ਲੇਟ ਇਸ ਕਰਕੇ ਹੋ ਗਏ ਲਾਈਵ ਤੋਂ ਬਾਅਦ, ਚੜ੍ਹਦੀ ਕਲਾ, ਲਾਈਵ ਤੋਂ ਬਾਅਦ ਇਸ ਕਰਕੇ ਲੇਟ ਹੋ ਗਏ ਵੀ ਟਰਾਂਸਫਾਰਮ ਚੜ੍ਹ ਰਿਹਾ ਸੀ, ਲਾਈਟ ਹੈ ਨਹੀਂ ਸੀ। ਹੁਣ ਲਾਈਟ ਆਈ ਆ ਤੇ ਇਹਨਾਂ ਯੋਧਿਆਂ ਨੇ ਉਸੇ ਵੇਲੇ 1 ਮਿੰਟ ਦੇ ਵਿੱਚ ਆ ਕੇ ਕਾਇਮ ਹੋ ਜਾ, ਕਾਇਮ ਹੋ ਜਾ, ਹੁਣ ਨਹੀਂ ਬੰਦ ਹੋਣ ਦੇਣੇ ਆਪਾਂ। ਗਿੱਲ ਗੁਰਭੇਜ ਜੀ, ਚੜ੍ਹਦੀ ਕਲਾ, ਕੁਲਦੀਪ ਨੰਬਰਦਾਰ ਜੀ। ਸੋ ਸਾਰੇ ਅਧਿਕਾਰੀਆਂ ਦਾ, ਇਹਨਾਂ ਛੋਟੇ ਵੱਡੇ ਵੀਰਾਂ ਦਾ, ਤੁਹਾਡਾ ਸਾਰਿਆਂ ਦਾ, ਪੰਜਾਬ ਦੇ ਵਿੱਚ ਸੇਵਾਵਾਂ ਦੇ ਰਹੇ ਸਾਰੇ ਯੋਧਿਆਂ ਦਾ, ਜਿਹੜੀਆਂ ਸੰਸਥਾਵਾਂ ਇਸ ਟਾਈਮ ਤੇ ਡੁੱਬਦਿਆਂ ਦੀ, ਰੁੜ੍ਹਦਿਆਂ ਦੀ ਬਾਂਹ ਫੜ ਰਹੀਆਂ ਵਾ, ਸਾਰਿਆਂ ਦਾ ਕੋਟਾਨ ਕਰੋੜ ਧੰਨਵਾਦ। ਇਸ ਸੰਕਟ ਦੀ ਘੜੀ ਦੇ ਵਿੱਚੋਂ ਹਰ ਹਾਲਤ ਪੰਜਾਬ ਇੱਕ ਹੋ ਕੇ ਨਿਕਲੂਗਾ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ।